ਲੋਕੋ, ਰਾਜਵੀਰ ਜਵੰਦੇ ਵਰਗੇ ਨਿੱਤ ਮਰਦੇ ਰਹਿਣਗੇ ਜੇ ਤੁਸੀਂ ਨਾ ਰੁਕੇ। ਪਹਿਲਾਂ ਤੁਸੀਂ ਬੰਦ ਕਰੋ ਜਿਹੜੇ ਪਿੰਡਾਂ ਵਿੱਚ ਰੇਹੜੀਆਂ ਲੈ ਕੇ, ਟਰੈਕਟਰ ਟਰਾਲੀਆਂ ਲੈ ਕੇ ਜਾਂ ਗੱਡੀਆਂ ਲੈ ਕੇ ਆਉਂਦੇ ਨੇ, ਆਟਾ ਦਿਓ, ਕਣਕ ਪਾਓ, ਰੋਟੀਆਂ ਦਿਓ, ਸੂੜਾ ਦਿਓ, ਪੈਸੇ ਦਿਓ, ਗਊਆਂ ਦੀ ਸੇਵਾ ਵਾਸਤੇ ਮੰਗਣ ਆਉਂਦੇ ਨੇ। ਫਿਰ ਹਾੜੀ ਸਾੜੀ ਤੂੜੀ ਦੀਆਂ ਟਰਾਲੀਆਂ, ਨੀਰਾ ਚਾਰਾ ਹਰਾ ਸਾਡੇ ਕਿਸਾਨ ਵੀਰ ਜਿਹੜੇ ਦਿੰਦੇ ਨੇ, ਪਹਿਲਾਂ ਤੁਸੀਂ ਇਹਨਾਂ ਨੂੰ ਬੰਦ ਕਰੋ ਜੇ ਤੁਸੀਂ ਹੋਰ ਰਾਜਵੀਰ ਜਵੰਦੇ ਬਚਾਉਣੇ ਚਾਹੁੰਦੇ ਹੋ। ਰਾਜਵੀਰ ਜਵੰਦੇ ਦਾ ਹਜੇ ਸਿਵਾ ਬਲ ਕੇ ਠੰਡਾ ਹੀ ਹੋਇਆ ਸੀ ਤੇ ਸ਼ਾਮ ਨੂੰ ਸੁਨਾਮ ਤੋਂ ਭਿੱਖੀ ਰੋਡ ਦੇ ਉੱਤੇ ਐਂਬੂਲੈਂਸ ਨੂੰ ਢੱਠੇ ਨੇ ਟੱਕਰ ਮਾਰੀ, ਐਂਬੂਲੈਂਸ ਦਾ ਡਰਾਈਵਰ ਮੌਕੇ ਤੇ ਮਰ ਗਿਆ ਕੱਲ 9 ਤਰੀਕ ਨੂੰ। ਇਹ ਹਕੀਕਤ ਹੈ ਜੀ। ਜੇ ਤੁਸੀਂ ਨਾ ਬੰਦ ਕੰਮ ਕੀਤਾ ਤਾਂ ਉਹਨਾਂ ਦੀਆਂ ਦੁਕਾਨਦਾਰੀਆਂ ਇਸੇ ਚੱਲਦੀਆਂ ਰਹਿਣਗੀਆਂ ਤੇ ਫਿਰ ਉਹ ਦੋਸ਼ ਲਾਉਂਦੇ ਨੇ ਜੀ ਲੋਕ ਦੁੱਧ ਚੋ ਕੇ ਗਾਵਾਂ ਛੱਡ ਦਿੰਦੇ ਨੇ। ਅੱਜ ਦੇ ਟਾਈਮ 'ਚ ਕਿਹੜਾ ਪਿੰਡ ਵਾਲਾ ਜਿਹੜਾ ਫੰਡਰ ਗਾਵਾਂ ਛੱਡਦਾ? ਕੋਈ ਨਹੀਂ ਛੱਡਦਾ। ਜੇ ਕੋਈ ਛੱਡਦਾ ਤਾਂ ਕਿਸਾਨ ਵੀਰ ਦੱਸਿਓ ਪਿੰਡਾਂ ਵਾਲਾ। ਇਹ ਸ਼ਹਿਰੀ ਲੋਕ ਸਭ ਕੁਝ ਗੋਰਖ ਧੰਦਾ ਚਲਾ ਰਹੇ ਨੇ ਤੇ ਜਿਹੜੇ ਪਸ਼ੂਆਂ ਨੂੰ ਮਾਰਦੇ ਨੇ, ਵੇਚਦੇ ਨੇ, ਉਹ ਨਿੱਕੇ ਨਿੱਕੇ ਬਛੜਿਆਂ ਨੂੰ ਸ਼ਹਿਰਾਂ 'ਚ ਛੱਡ ਦਿੰਦੇ ਨੇ। ਉਹ ਘਾਹ ਫੂਸ ਖਾ ਕੇ, ਐਵੇਂ ਲੋਕਾਂ ਦਾ ਅਨਾਜ ਖਾ ਖਾ ਕੇ ਪਲ ਜਾਂਦੇ ਨੇ ਤੇ ਮੁੜ ਕੇ ਉਹਨਾਂ ਨੂੰ ਜਵਾਨ ਹੋਣ ਤੇ ਉਹ ਵੱਢਣ ਵਾਸਤੇ ਫਿਰ ਵਿਦੇਸ਼ਾਂ ਵਿੱਚ ਭੇਜ ਦਿੰਦੇ ਨੇ। ਗੋਰਖ ਧੰਦਾ, ਇਹਨੂੰ ਸਮਝਣ ਦੀ ਲੋੜ ਹੈ। ਲੋਕੋ, ਪਹਿਲਾਂ ਤੁਸੀਂ ਜਾਗੋ, ਤੁਸੀਂ ਬਚੋ, ਫੇਰ ਰਾਜਵੀਰ ਜਵੰਦੇ ਹੋਰੀ ਬਚਣਗੇ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਚੀਜ਼ਾਂ ਨੇ ਬਹੁਤ ਭਾਰੀ ਨੁਕਸਾਨ ਕਰਨਾ ਹੈ। ਇਹਨਾਂ ਲੋਕਾਂ ਨੇ ਸਾਨੂੰ ਗਊ ਮਾਂ ਦੇ ਨਾਂ ਤੇ ਲੁੱਟਿਆ ਤੇ ਮਾਰਿਆ ਘਸੋੜਿਆ। ਮੇਰੀ ਬੇਨਤੀ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਹਾਲਾਤ।